ਇਹ ਮਿਤੀ 10 ਤਰੀਕ ਨੂੰ ਨਾ ਰਾਤ ਨੂੰ ਸਰ ਤਪਨਾ ਹੈਗਾ ਜਸ਼ਨਦੀਪ ਸਿੰਘ ਪੁੱਤਰ ਅੰਤੀਰ ਸਿੰਘ ਵਾਸੀ ਗੁਲਾਬ ਸਿੰਘ ਦੇ ਘਰੇ ਫਾਇਰਿੰਗ ਹੋਈ ਸੀ ਰਾਤ ਨੂੰ 10 ਵਜੇ ਦੇ ਕਰੀਬ ਉਸ ਦੇ ਵਿਚਾਸ ਤੋਂ 1899 ਉਸ ਨੂੰ ਫੋਨ ਆਇਆ ਸੀ ਕਿਸੇ ਅਨਨੌਨ ਬੰਦੇ ਤੋਂ ਬਾਹਰਲੇ ਕਾਲਰ ਆਈਡੀ ਤੋਂ ਤੇ ਉਸ ਤੋਂ ਸਰੋਤੀ ਮੰਗੀ ਗਈ ਸੀ 50 ਲੱਖ ਦੀ 18 ਨੂੰ ਜਦੋਂ ਫਰੋਤੀ ਮੰਗੀ ਉਸਨੇ ਦੇ ਤੋ ਮਨਾ ਕਰ ਦਿੱਤਾ ਵੀ ਮੈਂ ਕੋਈ ਮਾੜਾ ਕੰਮ ਨਹੀਂ ਕਰਦਾ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਉਹ ਸਮਝਦੀ ਜਿਹੜੀ ਤਰਖਾਸਤੀ ਅਸੀਂ ਜਿਹੜੀ ਇਹ ਪਰਤਾਲ ਕਰ ਰਹੇ ਸੀ ਉਸ ਤੋਂ ਬਾਅਦ 10 ਤਰੀਕ ਨੂੰ ਜਿਹੜਾ ਹੈਗਾ ਰਾਤ ਨੂੰ ਦੋ ਅਨਨੌਨ ਬੰਦੇ ਮੋਟਰਸਾਈਕਲ ਤੇ ਆਏ ਤੇ ਉਹਦੇ ਘਰ ਦੇ ਬਾਹਰ ਜਿਹੜਾ ਹੈਗਾ ਫਾਇਰਿੰਗ ਕਰਕੇ ਚਲੇ ਗਏ ਨੈਕਸਟ ਦਿ ਜਦੋਂ ਉਹ ਉਸ ਦਿਨ ਕਰਨੀ ਸੀ ਉਸ ਤੋਂ ਬਾਅਦ ਉਹ ਕਰਿਆ ਆ ਨੈਕਸਟ ਦਿ ਥਾਣੇ ਆਇਆ ਐਸਐਚਓ ਲੋ ਜਿਹੜਾ ਹੈਗਾ ਉਹਦੇ ਬਿਆਨ ਤੇ ਦੋਸ਼ੀਆਂ ਦੇ ਖਿਲਾਫ ਮਕਦਮਾ ਨੰਬਰ 122 ਮਿਤੀ 11 10 25 ਅੰਡਰ ਸੈਕਸ਼ਨ 308 ਹਾਈਫਨ 4 350 ਹਾਈਫਨ 3 ਬੀ ਐਨ ਐਸ ਅਤੇ 25 ਆਮ ਦੇ ਤਹਿਤ ਮਕਦਮਾ ਦਰਜ ਉਸੇ ਕੀਤਾ ਗਿਆ ਉਸ ਵਾਰ ਮੈਸੇਜ ਉਹ ਕਲ ਕੋਰ ਤੇ ਡੀ ਐਸ ਪੀ ਆਪਣੇ ਸ਼ਿਕਰਨਜੀ ਸ਼ਰਮਾ ਜੀ ਵੱਲੋਂ ਜਿਹੜੀ ਇਹਦੀ ਤਪੀਸ਼ ਕੀਤੀ ਗਈ ਇਹਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਪੇਸ਼ ਕਰਦੇ ਕਰਦੇ ਕੱਲ ਜਿਹੜਾ ਹੈਗਾ ਸਰ ਇਹ ਟੈਕਨੀਕਲ ਮਦਦ ਵੀ ਲਈ ਜੇ ਸਾਨੂੰ ਪਤਾ ਲੱਗਿਆ ਵੀ ਦੋ ਬੰਦੇ ਜਿਹੜੇ ਹੈਗੇ ਨੇ ਟੈਕਨੀਕਲ ਦੇ ਹਿਸਾਬ ਨਾਲ ਸਾਡੇ ਇਹਦੀ ਫਰੋਸ਼ਾ ਰੋਡ ਤੋਂ ਆ ਰਹੇ ਨੇ ਉੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਫਰੋਸ਼ਾ ਰੋਡ ਤੇ ਜਦੋਂ ਅਸੀਂ ਉਹਨੂੰ ਮੋਟਰਸਾਈਕਲ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਇੱਕ ਦੀਪ ਮੋਟਰਸਾਈਕਲ ਆਪਣਾ ਭਜਾ ਲਿਆ ਭਜਾਇਆ ਤੇ ਉਹ ਸਲਿੱਪ ਕਰ ਗਿਆ ਸਲਿੱਪ ਕਰਨ ਨਾਲ ਉਹ ਡਿੱਗ ਬੇ ਡਿੱਗ ਪਏ ਜਦੋਂ ਨਾਂ ਵਗੈਰਾ ਪੁੱਛਿਆ ਤੇ ਉਸ ਉਹਨਾਂ ਦਾ ਨਾਂ ਸੀ ਇੱਕ ਦਾ ਨਾਂ ਤਸੀਮ ਸਿੰਘ ਸੀ ਜਿਹੜਾ ਕਿ ਹਰਕੇ ਦਾ ਰਹਿਣ ਵਾਲਾ ਹੈਗਾ ਪਿੰਡ ਬਡਾਲਾ ਹੈਗਾ ਦੂਸਰਾ ਲਵਦੀਪ ਸਿੰਘ ਹੈਗਾ ਉਹ ਬਦਨੀ ਕੁਲਾਲ ਸਿੰਘ ਉਸੇ ਹੀ ਪਿੰਡ ਦਾ ਰਹਿਣ ਵਾਲਾ ਹੈਗਾ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਇਹਨਾਂ ਕੋਲੋਂ ਇੱਕ ਜਿਹੜਾ ਹੈਗਾ ਦੇਸੀ ਪਿਸਤੌਲ ਅਤੇ ਦੋ ਰੰਦ ਜਿੱਦਾ ਜਿਹੜੇ ਬਰਾਮਦ ਕੀਤੇ ਇਹ ਉਹੀ ਪਿਸਤੌਲ ਜਿਹੜਾ ਹੈਗਾ ਜਿਸ ਪਿਸਤੌਲ ਰਾਹੀਂ ਇਹਨਾਂ ਨੇ ਰਾਤ ਨੂੰ ਜਿਹੜੀ 10 ਵਜੇ ਦੇ ਕਰੀਬ ਜਾ ਕੇ ਫਾਇਰਿੰਗ ਕੀਤੀ ਸੀ ਉਸ ਦੇ ਵਿੱਚ ਜਿਹੜੀ ਸਾਡੀ ਟੀਮ ਨੂੰ ਜਿਹੜੀ ਬੜੀ ਵਧੀਆ ਕੰਮ ਇਹ ਮਿਲੀ ਹੈ ਇਹ ਇਨ੍ਹਾਂ ਹੀ ਬੰਦਿਆਂ ਨੇ ਜਦੋਂ ਪੁਸ਼ਕੀਤ ਦੇ ਵਿੱਚ ਆਇਆ ਇਨ੍ਹਾਂ ਹੀ ਬੰਦਿਆਂ ਨੇ ਜਿਹੜਾ ਹੈਗਾ ਐਕਸਟਰਸੋਰਡਰੀ ਕਾਲ 50 ਲੱਖ ਰੁਪਏ ਦੀ ਜਿਹੜੀ ਕਾਲ ਕੀਤੀ ਸੀ ਉਹ ਵੀ ਇਹਨਾਂ ਨੇ ਹੀ ਕੀਤੀ ਸੀ ਸਾਰਾ ਮੋਬਾਈਲ ਇਹ ਇਹ ਉਸੇ ਹੀ ਖੇਤੀਬਾੜੀ ਨੂੰ ਕੰਮ ਕੀ ਕਰਦਾ ਸੀ ਸਰ ਉਹ ਖੇਤੀਬਾੜੀ ਕਰਦਾ ਤੇ ਇਹ ਜਿਹੜਾ ਕਲ ਜਿਹੜਾ ਇਹਦੇ ਪਿੰਡ ਦਾ ਹੀ ਬੰਦਾ ਹੈਗਾ ਜਿਹੜਾ ਤਰਸੀਮ ਸਿੰਘ ਜਿਹੜਾ ਹੈਗਾ ਆਪਣਾ ਲਵਦੀਪ ਲਵਦੀਪ ਸਿੰਘ ਹੈ ਇਸੇ ਨੇ ਹੀ ਇਹ ਸਾਰੀ ਪਲੈਨਿੰਗ ਮਿਲਾਈ ਸੀ ਇਸੇ ਨੇ ਹੀ ਨਾ ਪਹਿਲੇ ਫੋਨ ਕੀਤਾ ਸੀ ਤੇ ਇਸਨਾਲ ਜਿਹੜਾ ਹੈਗਾ ਤਰਸੇਮ ਸਿੰਘ ਇਹਨੂੰ ਨਾਮ ਲਿਆ ਹੋਇਆ ਯਾਰ ਦੋਸਤੀ ਹੈ ਪਹਿਲਾਂ ਹੈ ਪਿੰਡ ਦਾ ਇਹ ਇਹ ਯਾਰ ਦੋਸਤੀ ਕਿਉਂਕਿ ਦੋਵੇਂ ਹੀ ਪਹਿਲੇ ਜੇਲ੍ਹ 'ਚ ਰਹਿ ਕੇ ਆਏ ਨੇ ਅੱਛਾ ਇਹ ਦੋਵੇਂ ਤੇ ਜੋ ਦੋਨੋਂ ਹੀ ਅੱਡਾ ਮਕਦਮੇ ਦੇ ਵਿੱਚ ਪੁਰਾਣੇ ਮਕਦਮੇ ਜੇਲ੍ਹ 'ਚ ਰਹਿ ਗਏ ਨੇ ਉੱਥੇ ਇਹਨਾਂ ਦੀ ਯਾਰੀ ਦੋਸਤੀ ਸੀ ਤੇ ਉਸੇ ਯਾਰੀ ਦੋਸਤੀ ਦੇ ਤਾਈ ਇਹਨਾਂ ਨੇ ਪ੍ਰੈਨ ਮਲਾਇਆ ਵੀ ਪਹਿਲੇ ਅਜੇ ਫਿਲਹਾਲ ਜਿਹੜੀ ਹੈਗੀ ਪੁਸ਼ੀਸ਼ ਕਰ ਰਿਹਾ ਕਿਉਂਕਿ ਕੱਲ ਸੱਟ ਲੱਗੀ ਹੈ ਅਸੀਂ ਜਿਹੜੀ ਪ੍ਰੀਮੀਨਰੀ ਪੁਸ਼ੀਸ਼ ਤੇ ਸਾਨੂੰ ਇਹ ਚੀਜ਼ ਸਾਹਮਣੇ ਆਈ ਵੀ ਇਹ ਇੱਕ ਇਹ ਵਾਰਦਾਤ ਦੇ ਵਿੱਚ ਇਨਾਵਲੀ ਵ੍ਰੋਤੀ ਮੰਗੀ ਗਈ ਹੈ ਇਹ ਇਸੇ ਵੈਪਨ ਨਾਲ ਇਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਇਹੀ ਦੋ ਜਿਹੜੇ ਦੋਸ਼ੀ ਜਿਹੜੇ ਉਹਨਾਂ ਦੇ ਘਰ ਦੇ ਬਾਹਰ ਗਏ ਸੀ ਅਸੀਂ ਇਹਦੇ ਵਿੱਚ ਕੇਸ ਰਜਤਰਾਇਆ ਵੈਪਨ ਅਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਜਿਹੜਾ ਪਿੰਡ ਦਾ ਹੀ ਕੋਸ਼ੀ ਹੈਗਾ ਜਿਹੜਾ ਦੋਸ਼ੀ ਉਹ ਜਿਹੜੇ ਬੰਦੇ ਤੋਂ ਟਰੋਪੀ ਮੰਗੀ ਉਹਦਾ ਕੋ ਮਿੱਤਰ ਸੀਗਾ ਪਹਿਲਾਂ ਕੋ ਪ੍ਰਾਣੀ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਜਾਂ ਹੁਣ ਅਜੇ ਫੇਰ ਹੁਣ ਅਸੀਂ ਡਿਟੇਲ ਜਿਹੜੀ ਪੁੱਛੀ ਜਿਹੜੀ ਹੈਗੀ ਹੈ ਉਹਦੇ 'ਚ ਕਰਾਂਗੇ ਤਫਤੀਸ਼ ਦੇ ਵਿੱਚ ਲੈ ਕੇ ਆਵੇਂ ਕਿ ਇਹਦਾ ਉਹਦੇ ਨਾਲ ਹੈਗਾ ਸੀ ਕਿ ਯਾਰਾ ਨਾਲ ਸੀ ਕਿ ਰਿਸ਼ਤੇ ਆ ਦੀ ਹੈਗੀ ਹੈ ਉਹ ਡਿਟੇਲ ਅਸੀਂ ਪੁੱਛੀ ਜੇ ਜੇਲ੍ਹ ਚ ਰਹਿ ਕੇ ਆਇਆ ਪਹਿਲੇ ਵੀ ਮੁਕਦਮੇ ਹਾਂਜੀ ਇਹਨਾਂ ਦਿਖਾ ਪਹਿਲੇ ਵੀ ਮੁਕਦਮੇ ਦਰਜ ਜੇ ਤਰਸੀਮ ਸਿੰਘ ਜਿਹੜਾ ਹੈਗਾ 302 ਦੇ ਵਿੱਚ ਰਹਿ ਕੇ ਆਇਆ ਜੇਲ੍ਹ ਦੇ ਵਿੱਚ ਤੇ ਜਿਹੜਾ ਲਵਦੀਪ ਹੈਗਾ 376 ਦੇ ਵਿੱਚ ਇਹ ਰਹਿ ਕੇ ਆਇਆ ਦੋਨੋਂ ਸਰ ਵੀ ਇਹਨਾਂ ਤੋਂ ਪੁੱਛ ਕੇ ਤੁਹਾਨੂੰ ਪਤਾ ਲੱਗ ਸਕਦਾ ਕਿ ਇਹਨਾਂ ਨੇ ਫੌਤੀਆਂ ਜਿਹੜੀਆਂ ਲੋਕਾਂ ਦੇ ਮੰਗਦੇ ਹੋਣਗੇ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਇਹ ਦੇਖੋ ਦੋਨੋਂ ਹੀ ਜਿਹੜੇ ਮੁਕਦਮੇ ਨੇ ਸੀਨੀਅਰ ਕ੍ਰਾਈਮ ਦੇ ਨੇ 302 376 ਦੋਨੋਂ ਹੀ ਹਿਨਿਸ ਕ੍ਰਾਈਮ ਦੇ ਮੁਕਦਮੇ ਨੇ ਤੇ ਇਹ ਜਿਹੜਾ ਫਰौती ਮੰਗਣ ਵਾਲਾ ਵੀ ਪਲਾਨ ਜਿਹੜਾ ਹੈਗਾ ਇਹਨਾਂ ਨੇ ਆਪਣੇ ਆਪ ਬੈਠ ਕੇ ਕਰੇ ਤਿਆਰ ਕੀਤਾ ਉਹਨੂੰ ਬੁਲਾਇਆ ਕਿਉਂਕਿ ਉਹ 376 ਦਾ ਮੁਕਦਮਾ ਹੀ 302 ਬਰਾਬਰ ਹੀ ਹੈਗੀ ਉਹਦੀ ਸਜ਼ਾ ਵੀ ਹੈਗੀ ਤੇ ਇਹਨਾਂ ਨੇ ਆਪਸ ਵਿੱਚ ਸਲਾਹ ਕਰਕੇ ਜਿਹੜੀ ਹੈਗੀ ਪਹਿਲੇ ਫਰौती ਮੰਗੀ ਜਦੋਂ ਫਰौती ਨਹੀਂ ਦਿੱਤੀ ਤੇ 10 ਤਰੀਕ ਨੂੰ ਜਦੋਂ ਇਹ ਉਹਨਾਂ ਦੇ ਘਰੇ ਰਾਤ ਨੂੰ ਕਹਿੰਦੇ ਬੇਹਾਂ ਉੱਥੇ ਫਾਇਰਿੰਗ ਕੀਤੀ ਹੈ ਉੱਥੇ ਜਾ ਕੇ ਫਾਇਰਿੰਗ ਕਰਨ ਤੋਂ ਬਾਅਦ ਜਿਹੜਾ ਹੈਗਾ ਭੱਜ ਗਏ ਸੀ ਅਸੀਂ ਆਪਣੀ ਟੈਕਨੀਕਲ ਜਿਹੜੀ ਬਦਲ ਲਈ ਗਈ ਫਿਰ ਸੋਰਸਸ ਲਾਏਗੇ ਈਐਸਪੀ ਸਾਹਿਬ ਬੋਲੋ ਤੇ ਐਸਐਚਓ ਬਲੋਂ ਤੇ ਇਹਨਾਂ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਇਹ ਬਰਾਮਦਗੀ ਜਿਹੜੀ ਹੈਗੀ ਹੈ ਇਹਦੇ ਵਿੱਚ ਸੀਆਈਏ ਦੀ ਮਦਦ ਵੀ ਅਸੀਂ ਲਈ ਗਈ ਹੈ ਸੀਆਈਏ ਨੇ ਵੀ ਇਹਨਾਂ ਦੀ ਪੂਰੀ ਸਪੋਰਟ ਕੀਤੀ ਹੈ ਤੇ ਦੋ ਦੋਨੋਂ ਹੀ ਦੋਸ਼ੀ ਜਿਹੜੇ ਹੈਗੇ ਸੀ ਅਸੀਂ ਕਾਬੂ ਕਰ ਲਏ ਨੇ ਵੀ ਇਹਦੇ ਵੈਪਨ ਵੀ ਅਸੀਂ ਕਾਬੂ ਕਰ ਲਏ ਸਰ ਇਹਨਾਂ ਨਾਲ ਅੱਗੇ ਹੋਰ ਵੀ ਹੋਣਗੇ ਇਹ ਹੋਰ ਵੀ ਹੋਣਗੇ ਅਸੀਂ ਪੁਸ਼ੀਸ਼ ਕਰਾਂਗੇ ਡਿਟੇਲ ਰਿਮਾਂਡ ਲੈ ਕੇ ਕਿਉਂਕਿ ਫਿਲਹਾਲ ਇਹ ਕਿਉਂਕਿ ਮੋਟਰਸਾਈਕਲ ਤੋਂ ਜਦੋਂ ਇਹਨਾਂ ਨੂੰ ਭਜਾਇਆ ਉਹ ਸਲਿੱਪ ਕਰ ਗਿਆ ਸਲਿੱਪ ਕਰਕੇ ਉਹ ਮੋਟਰਸਾਈਕਲ ਡਿੱਗ ਪਿਆ ਡਿੱਗਣ ਕਰਕੇ ਇਹਨਾਂ ਦੇ ਸੱਟਾ ਲੱਗੀ ਹੈ ਇਹਨਾਂ ਦੇ ਪੈਰ ਤੇ ਫ੍ਰੈਕਚਰ ਵਗੈਰਾ ਹੋਇਆ ਉਹ ਅਸੀਂ ਪਲਸਟਰ ਵਗੈਰਾ ਡਾਕਟਰ ਤੋਂ ਪਹਿਲੇ ਇਮੀਡੀਏਟਲੀ ਇਹ ਰਹੀ ਹੈ ਕਿ ਇਹ ਮਦਦ ਕਰਕੇ ਤੇ ਇਹਦਾ ਪਲਸਟਰ ਵਗੈਰਾ ਕਰਵਾਇਆ ਤੇ ਹੁਣ ਅਸੀਂ ਜਿਹੜਾ ਰਿਮਾਨ ਵਗੈਰਾ ਲੈ ਕੇ ਇਹਦੇ ਕੋਲ ਹੋਰ ਪੁਸ਼ੀਸ਼ ਕਰਾਂਗੇ ਤੇ ਜੇ ਜੋ ਵੀ ਹੋਏਗਾ ਉਹ ਫਰਦਾ ਤੱਕ ਉਹਨਾਂ ਨੇ ਕਿਹਾ ਪਤਾ ਜੀ ਕਿ ਕੋਈ ਜਿਹੜਾ ਉਹ ਫਿਰ ਤੁਹਾਨੂੰ ਦੱਸਿਆ ਵੀ ਇਹ ਰਾਤ ਹੀ ਹੋਇਆ ਹੈ ਇਨ ਬਿਟਵੀਨ ਫਿਰ ਹਸਪਤਲ ਲੈ ਗਏ ਆਸਪਟਲ ਉੱਥੋਂ ਪਲਸਟਰ ਵਗੈਰਾ ਕਰਵਾ ਕੇ ਜਿਹੜਾ ਹੈਗਾ ਪਲਸਟਰ ਛੁੱਟਿਆ ਜੀ ਜਦੋਂ ਡਿੱਗੇ ਆ ਦੋ ਦੋਵੇਂ ਫ੍ਰੈਕਚਰ ਆਇਆ ਲੱਗਦਾ ਇੱਕ ਪਾਸੇ ਇਹ ਹਸਪਤਲ ਨਹੀਂ ਨਹੀਂ ਉਹ ਉੱਥੋਂ ਛੁੱਟੀ ਮਿਲ ਗਈ ਉਹ ਪੇਸ਼ ਕਰਾਂਗੇ ਉਹਨੂੰ ਪੇਸ਼ ਕਰਕੇ ਜੇ ਰਿਮਾਂਡ ਲੈ ਕੇ ਦੇ ਉਹ ਅਗੇਨ ਪੁਸ਼ਟੀ ਕਰਕੇ ਜੇ ਦੇਖੋ ਹੋਰ ਜੋ ਵੀ ਜੀ ਸਾਹਮਣੇ ਆਈ ਹੋ ਤਾਂ ਤੁਸੀਂ ਸਾਡੇ ਬਰੀਫ ਕਰਤਾ ਰਾਈਟ ਹੈ